ਹਾਂਜੀ ਕਿਸਾਨ ਵੀਰੋ, ਜਿਨ੍ਹਾਂ ਕਿਸਾਨ ਵੀਰਾਂ ਨੇ ਆਪਣੀ ਤੂੜੀ ਵੇਚਣੀ ਆ, ਸੋ ਉਹਨਾਂ ਦੇ ਲਈ ਇਹ ਬੁਰੀ ਖਬਰ ਆ ਕਿ ਤੂੜੀ ਦੇ ਜਿਹੜੇ ਰੇਟ ਆ ਬਹੁਤ ਜ਼ਿਆਦਾ ਮੰਦੇ ਹੋ ਚੁੱਕੇ ਆ। ਸੋ ਅੱਜ ਆਪਾਂ ਗੱਲ ਕਰਾਂਗੇ ਕੋਟਕਪੂਰਾ ਮੰਡੀ ਦੀ। ਸੋ ਆਪਣਾ ਜਿਨ੍ਹਾਂ ਭਰਾਵਾਂ ਨੇ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਿਓ, ਤਾਂ ਜੋ ਤੁਹਾਨੂੰ ਆਪਣੇ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ ਕਿਸਾਨ ਵੀਰੋ, ਜਿਨ੍ਹਾਂ ਭਰਾਵਾਂ ਨੇ ਤੂੜੀ ਵੇਚਣੀ ਆ, ਜਮ੍ਹਾਂ ਕਰੀ ਬੈਠੇ ਆ, ਸੋ ਉਹਨਾਂ ਦੇ ਲਈ ਇਹ ਜਿਹੜੀ ਖਬਰ ਚੰਗੀ ਨਹੀਂ ਹੈਗੀ, ਕਿਉਂਕਿ ਜਿਹੜੀ ਤੂੜੀ ਦੇ ਰੇਟ ਆ ਬਹੁਤ ਜ਼ਿਆਦਾ ਮੰਦੇ ਹੋ ਚੁੱਕੇ ਆ। ਸੋ ਜੇ ਆਪਾਂ ਗੱਲ ਕਰੀਏ ਕੋਟਕਪੂਰਾ ਮੰਡੀ ਦੀ, ਸੋ ਜਿੱਥੇ ਬੋਲੀ ਹੁੰਦੀ ਆ, ਸੋ ਬੋਲੀ ਤਾਂ ਤੂੜੀ ਵਿਕਦੀ ਆ। ਜੇ ਆਪਾਂ ਗੱਲ ਕਰੀਏ ਕੱਲ੍ਹ ਕੱਲ੍ਹ ਦੀ ਇੱਕੀ ਜੂਨ ਦੀ, ਤਾਂ ਜਿਹੜੀ ਉੱਥੇ ਤੂੜੀ ਦੀ ਬੋਲੀ ਹੋਈ ਆ, ਸੋ ਉੱਥੇ ਤਿੰਨ ਤੋਂ ਚਾਰ ਟਰਾਲੀਆਂ ਜਿਹੜੀਆਂ ਪਹੁੰਚੀਆਂ ਸੀ ਤੂੜੀ ਦੀਆਂ। ਸੋ ਜਿਨ੍ਹਾਂ ਦੇ ਵਿੱਚੋਂ ਦੋ ਟਰਾਲੀਆਂ ਢਾਈ ਢਾਈ ਸੌ ਰੁਪਏ ਨੂੰ ਜਿਹੜੀ ਕਿ ਵਿਕੀ ਆ ਤੂੜੀ ਬੋਲੀ ਤੇ ਢਾਈ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ, ਤੇ ਜਿਹੜੀ ਉਹਨਾਂ ਦੇ ਵਿੱਚੋਂ ਇੱਕ ਜਿਹੜੀ ਪੰਡਾਂ ਵਾਲੀ ਜਿਹੜੀ ਤੂੜੀ ਸੀਗੀ, ਪੰਡਾਂ ਦੇ ਪੱਲੀਆਂ ਦੇ ਵਿੱਚ ਵੱਜੀ ਹੋਈ, ਸੋ ਉਹ ਅੱਜ ਜਿਹੜੀ ਉੱਥੇ ਕੱਲ੍ਹ ਵਿਕੀ ਹੈਗੀ ਤਿੰਨ ਸੌ ਤੇ ਚਾਲੀ ਰੁਪਏ। ਸੋ ਕੱਲ੍ਹ ਹਜੇ ਥੋੜ੍ਹਾ ਜਿਹਾ ਰੇਟ ਚੰਗਾ ਰਹਿ ਗਿਆ, ਪਰ ਜਿਹੜਾ ਅੱਜ ਦੇ ਰੇਟ ਆ, ਬਾਈ ਜੂਨ ਦੇ ਰੇਟ ਆ ਕੋਟਕਪੂਰਾ ਮੰਡੀ ਤੇ, ਉਹ ਬਹੁਤ ਹੀ ਜ਼ਿਆਦਾ ਮੰਦੇ ਹੋ ਚੁੱਕੇ ਆ। ਸੋ ਕਿਸਾਨ ਵੀਰੋ, ਜਿਹੜੇ ਅੱਜ ਜਿਹੜੀ ਤੂੜੀ ਜਿਹੜੀ ਆਈ ਅੱਜ ਕੋਟਕਪੂਰਾ ਮੰਡੀ ਦੇ ਵਿੱਚ, ਉਹ ਸਿਰਫ ਸਿਰਫ ਤੇ ਸਿਰਫ ਦੋ ਟਰਾਲੀਆਂ ਪਹੁੰਚੀਆਂ। ਸੋ ਜਿਨ੍ਹਾਂ ਦੇ ਵਿੱਚੋਂ ਇੱਕ ਟਰਾਲੀ ਖੁੱਲ੍ਹੀ ਸੀਗੀ, ਖੁੱਲ੍ਹੀ ਤੂੜੀ ਸੀ, ਤੇ ਇੱਕ ਜਿਹੜੀ ਕਿ ਪੰਡਾਂ ਵਿੱਚ ਵੱਜੀ ਹੋਈ ਇੱਕ ਟਰਾਲੀ ਉਹ ਤੂੜੀ ਸੀਗੀ। ਸੋ ਜਿਨ੍ਹਾਂ ਦੇ ਵਿੱਚ ਰੇਟ ਲਾਈ ਬੋਲੀ ਹੋਈ ਆ, ਸੋ ਬੋਲੀ ਦੇ ਵਿੱਚ ਜਿਹੜਾ ਇੱਕ ਖੁੱਲ੍ਹੀ ਤੂੜੀ ਦਾ ਜਿਹੜਾ ਰੇਟ ਆ ਉਹ ਢਾਈ ਸੌ ਰੁਪਏ ਤੋਂ ਸ਼ੁਰੂ ਹੋਇਆ ਤੇ ਢਾਈ ਸੌ ਰੁਪਏ ਤੇ ਹੀ ਖਤਮ ਹੋ ਗਿਆ। ਕਿਸੇ ਨੇ ਕੋਈ ਬੋਲੀ ਵੱਧ ਚੜ੍ਹ ਕੇ ਨਹੀਂ ਦਿੱਤੀ। ਸੋ ਢਾਈ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੂੜੀ ਵਿਕੀ ਆ। ਸੋ ਦੂਸਰੇ ਨੰਬਰ ਤੇ ਜਿਹੜੀ ਪੰਡਾਂ ਵਿੱਚ ਵੱਜੀ ਹੋਈ ਤੂੜੀ ਸੀਗੀ, ਸੋ ਉਹਦਾ ਵੀ ਜਿਹੜਾ ਰੇਟ ਆ ਢਾਈ ਸੌ ਰੁਪਏ ਤੋਂ ਸ਼ੁਰੂ ਹੋਇਆ ਤੇ ਢਾਈ ਸੌ ਰੁਪਏ ਦੇ ਵਿੱਚ ਹੀ ਖਤਮ ਹੋ ਗਿਆ। ਸੋ ਕਿਸੇ ਨੇ ਵੀ ਬੋਲੀ ਦਾ ਵੱਧ ਰੇਟ ਨਹੀਂ ਲਾਇਆ। ਸੋ ਦੋਵੇਂ ਟਰਾਲੀਆਂ ਆਈਆਂ, ਸੋ ਦੋਵੇਂ ਹੀ ਢਾਈ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕੀਆਂ। ਸੋ ਤੂੜੀ ਦਾ ਅੱਜ ਦਾ ਰੇਟ ਆ ਬਹੁਤ ਜ਼ਿਆਦਾ ਮੰਦਾ ਰਹਿ ਚੁੱਕਿਆ। ਸੋ ਕਿਸਾਨ ਵੀਰ ਲੈਣ ਵਾਲੇ ਵੀ ਬਹੁਤ ਘੱਟ ਆ ਰਹੇ ਆ ਤੇ ਵੇਚਣ ਵਾਲੇ ਵੀ ਵੇਖ ਲਓ ਵੀ ਇੱਕਾ ਦੁੱਕਾ ਟਰਾਲੀਆਂ ਮੰਡੀ ਦੇ ਵਿੱਚ ਪਹੁੰਚ ਰਹੀਆਂ। ਸੋ ਜਿਨ੍ਹਾਂ ਵੀਰਾਂ ਨੇ ਤੂੜੀ ਇਕੱਠੀ ਕੀਤੀ ਹੋਈ ਹੈ ਵੇਚਣ ਵਾਸਤੇ, ਸੋ ਉਹਨਾਂ ਦੇ ਲਈ ਇਹ ਜਿਹੜੀ ਖਬਰ ਆ ਚੰਗੀ ਨਹੀਂ ਗੀ, ਕਿਉਂਕਿ ਤੂੜੀ ਦਾ ਪਿਛਲੇ ਸਮੇਂ ਦੇ ਵਿੱਚ ਸੱਤ ਸੌ, ਅੱਠ ਸੌ, ਨੌ ਸੌ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕੀ ਆ। ਸੋ ਕਿਸਾਨ ਵੀਰ ਅੱਜ ਵੀ ਉਹੀ ਚਾਹੁੰਦੇ ਆ ਵੀ ਉਹੋ ਜਿਹੇ ਰੇਟ ਸਾਹਮਣੇ ਆਉਣ, ਪਰ ਉਹ ਜਿਹੜਾ ਚੀਜ਼ ਸੁਪਨਾ ਬਣ ਕੇ ਰਹਿ ਚੁੱਕੀ ਆ। ਸੋ ਜਿਹੜੇ ਰੇਟ ਬਹੁਤ ਜ਼ਿਆਦਾ ਘਟ ਗਏ ਆ। ਸੋ ਆਪਾਂ ਕੱਲ੍ਹ ਦੀ ਜਿਹੜੀ ਤੇਈ ਜੂਨ ਦੀ ਬੋਲੀ ਹੋਊਗੀ ਕੋਟਕਪੂਰਾ ਮੰਡੀ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਣਾ ਚੈਨਲ ਨੂੰ ਦੇਖਦੇ ਰਹੋ, ਚੈਨਲ ਕਰ ਲਓ ਸਬਸਕ੍ਰਾਈਬ, ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।